ਦੀ ਵਾਰ ਵਰਸਾਈ ਨਗਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇਹ ਬਾਉਲੀ ਸਾਰ ਕੀਤੀ। ਸਾਨੂੰ ਤੇ ਕਿਸੇ ਚੀਜ਼ ਦੀ ਤਕਲੀਫ ਹੀ ਨਹੀਂ। ਇੱਕੋ ਹਲਕਾ ਸਾਡਾ ਖਡੂਰ ਸਾਹਿਬ ਹੈ ਜਿੱਥੇ ਅੱਠਾਂ ਗੁਰੂਆਂ ਦੀ ਛੋਹ ਪ੍ਰਾਪਤ ਆ। ਇਹ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਆਪਾਂ ਗੁਰੂ ਦੀ ਨਗਰੀ 'ਚ ਰਹਿੰਦੇ ਹਾਂ, ਆਪਾਂ ਸੱਚ ਤੇ ਪਹਿਰਾ ਦੇਣਾ, ਕਿਉਂਕਿ ਅਸੀਂ ਕਿਸੇ ਪਾਰਟੀ ਦੇ ਨਾ ਵਿਰੋਧੀ ਹਾਂ, ਨਾ ਹੀ ਕਿਸੇ ਦੇ ਖਿਲਾਫ ਹੀ ਕਹਿੰਦੇ ਹਾਂ। ਅਸੀਂ ਤੇ ਇੱਕੋ ਅਪੀਲ ਕਰਦੇ ਹਾਂ ਕਿ ਸਾਰੇ ਪਾਰਟੀ ਬਾਜ਼ੀ ਉੱਪਰ ਉੱਠ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ ਆਪਾਂ ਉਹਨਾਂ ਨੂੰ ਬਾਹਰ ਲਿਆਈਏ। ਸਾਡੇ ਬੱਚਿਆਂ ਨੂੰ ਅੰਮ੍ਰਿਤ ਛਕਾਉਣਗੇ, ਸਾਡੇ ਬੱਚਿਆਂ ਨੂੰ ਚੰਗੀ ਰਾਹ ਦੇਣਗੇ ਤੇ ਸਾਡੀ ਨੌਜਵਾਨ ਪੀੜ੍ਹੀ ਬਚੂਗੀ। ਅਸੀਂ ਤੁਹਾਡੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਇੰਨੀਆਂ ਕੁ ਬੇਨਤੀਆਂ ਸਾਡੀਆਂ ਪ੍ਰਵਾਨ ਕਰ ਲਿਓ, ਕਿਉਂਕਿ ਇੱਕੋ ਇਤਿਹਾਸਕ ਨਗਰ ਆ ਸਿਰਫ ਇਹ ਸਾਡਾ ਹਲਕਾ ਖਡੂਰ ਸਾਹਿਬ। ਬਾਕੀਆਂ ਦੀ ਅਸੀਂ ਗੱਲ ਨਹੀਂ ਕਰਦੇ, ਜਿੱਥੇ ਕੋਈ ਤੁਹਾਡੇ ਕੋਲ ਰਿਸ਼ਤੇਦਾਰ ਜਿੱਥੇ ਮਰਜ਼ੀ ਵੋਟਾਂ ਪਾਉਣ। ਇੱਥੋਂ ਵਾਸਤੇ ਤੁਹਾਡੇ ਅੱਗੇ ਅਸੀਂ ਝੋਲੀ ਅੱਡ ਕੇ ਮੰਗਦੇ ਹਾਂ ਕਿ ਐਤਕੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਵੱਧ ਤੋਂ ਵੱਧ ਲੀਡ ਨਾਲ ਜਿਤਾ ਕੇ ਬਾਹਰ ਲਿਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।